ਜੇ ਤੁਸੀਂ ਚਾਰ ਪਹੀਆ ਵਾਹਨ ਚਲਾਉਂਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਇਹ ਨਵਾਂ ਕਾਨੂੰਨ ਲਾਗੂ ਕੀਤਾ ਗਿਆ ਹੈ, ਇਹ ਤੁਹਾਡੇ ਲਈ ਹੈ। ਜੇ ਆਪਾਂ ਗੱਲ ਕਰੀਏ ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਪੰਦਰਾਂ ਜਨਵਰੀ ਤੋਂ ਚੌਦਾਂ ਫਰਵਰੀ ਤੱਕ ਨੈਸ਼ਨਲ ਰੋਡ ਸੇਫਟੀ ਡੇ ਮਨਾ ਰਹੀ ਹੈ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਚੌਵੀ ਤਰੀਕ ਨੂੰ ਜਿਹੜਾ ਨਵਾਂ ਕਾਨੂੰਨ ਹੈ ਉਹ ਲਾਗੂ ਹੋਣ ਜਾ ਰਿਹਾ ਹੈ। ਜੇ ਆਪਾਂ ਗੱਲ ਕਰੀਏ ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜਾ ਚੌਵੀ ਤਰੀਕ ਨੂੰ ਇਹ ਕਾਨੂੰਨ ਲਾਗੂ ਹੋਣ ਜਾ ਰਿਹਾ ਹੈ, ਇਸ ਦੇ ਵਿੱਚ ਜੇ ਪਿਛਲੀ ਸਵਾਰੀ ਸੀਟ ਬੈਲਟ ਨਹੀਂ ਲਾਉਂਦੀ ਤਾਂ ਉਸ ਨੂੰ ਭਾਰੀ ਜੁਰਮਾਨਾ ਹੋ ਸਕਦਾ ਹੈ। ਇਸ ਕਰਕੇ ਪੁਲਿਸ ਵੱਲੋਂ ਅੱਜ ਅੰਮ੍ਰਿਤਸਰ ਕ੍ਰਿਸਟਲ ਚੌਂਕ ਵਿੱਚ ਆਮ ਲੋਕਾਂ ਨੂੰ ਜਾਗਰੂਕਤਾ ਦੇਣ ਵਾਸਤੇ ਉਹਨਾਂ ਨੇ ਜਿਹੜੀ ਆ ਟ੍ਰੈਫਿਕ ਵਿੱਚ ਆ ਕੇ ਜਿਹੜੇ ਲੋਕਾਂ ਨੂੰ ਜਾਗਰੂਕ ਕੀਤਾ ਤੇ ਇਸ ਨਵੇਂ ਕਾਨੂੰਨ ਬਾਰੇ ਲੋਕਾਂ ਨੂੰ ਜਾਣਕਾਰੀ ਦਿੱਤੀ। ਜੇਕਰ ਕੋਈ ਸੀਟ ਬੈਲਟ ਨਹੀਂ ਲਾਉਂਦਾ ਤਾਂ ਉਸ ਨੂੰ ਭਾਰੀ ਜੁਰਮਾਨਾ ਹੋ ਸਕਦਾ ਹੈ, ਉਸ ਦਾ ਚਲਾਨ ਹੋ ਸਕਦਾ ਹੈ। ਇਸ ਵਿੱਚ ਇਹ ਸਾਰਾ ਕੁਝ ਪੰਜਾਬ ਸਰਕਾਰ ਵੱਲੋਂ ਲੋਕਾਂ ਦੀ ਸੇਫਟੀ ਵਾਸਤੇ ਆ। ਜੇਕਰ ਬਾਈ ਚਾਂਸ ਐਕਸੀਡੈਂਟ ਹੁੰਦਾ ਹੈ ਤਾਂ ਪਿਛਲੀ ਸਵਾਰੀ ਸੇਫ ਰਵੇ, ਇਸ ਕਰਕੇ ਇਹ ਜਿਹੜਾ ਨਵਾਂ ਕਾਨੂੰਨ ਲਾਗੂ ਕੀਤਾ ਗਿਆ ਹੈ। ਆਓ ਸੁਣਦੇ ਹਾਂ ਕੀ ਕਹਿਣਾ ਹੈ।
ਨਵਾਂ ਕਾਨੂੰਨ ਆਇਆ, ਉਹਦੇ ਲਈ ਅ, ਅੱਜ ਤੁਹਾਡੇ ਵੱਲੋਂ ਅ, ਕੀ ਕੀਤਾ ਜਾ ਰਿਹਾ ਸੜਕਾਂ ਰੋਕ ਕੇ?
ਦੇਖੋ ਜੀ, ਪੰਜਾਬ ਸਰਕਾਰ ਵੱਲੋਂ ਪੰਦਰਾਂ ਇੱਕ ਚੌਵੀ ਤੋਂ ਚੌਵੀ ਦੋ ਚੌਵੀ ਤੱਕ, ਚੌਦਾਂ ਦੋ ਚੌਵੀ ਤੱਕ ਰੋਡ ਸੇਫਟੀ ਮਹੀਨਾ ਜਿਹੜਾ ਵਾ ਮਨਾਇਆ ਜਾ ਰਿਹਾ, ਜਿਹਦੇ ਤਹਿਤ ਅਵੇਅਰਨੈਸ, ਲੋਕਾਂ ਨੂੰ ਅਵੇਅਰ ਕਰਨਾ ਸੀ ਕਿ ਉਹ ਆਪਣੇ ਜਿਹੜੇ ਆ ਨਵੇਂ ਕਾਨੂੰਨ ਤਹਿਤ ਜਿਹੜੀ ਆ ਉਹਦੀ ਪਾਲਣਾ ਕਰਨ। ਲੋਕ ਜਿਹੜੇ ਬੈਕ ਤੇ ਪਿੱਛੇ ਬੈਠੇ ਨੇ ਉਹ ਵੀ ਸੀਟ ਬੈਲਟ ਲਾਉਣੀ ਸ਼ੁਰੂ ਕਰਨ, ਜਿਹਦੇ ਸੰਬੰਧੀ ਅਸੀਂ ਚੌਂਕਾਂ ਦੇ ਵਿੱਚ ਖੜ੍ਹ ਕੇ ਜਿੱਥੇ ਟ੍ਰੈਫਿਕ ਥੋੜ੍ਹੀ ਸਲੋ ਹੁੰਦੀ ਉੱਥੇ ਲੋਕਾਂ ਨੂੰ ਅਸੀਂ ਸਮਝਾ ਰਹੇ ਹਾਂ, ਹਰੇਕ ਨੂੰ ਕਹਿ ਰਹੇ ਕਿ ਬੈਕ ਦੇ ਉੱਤੇ ਵੀ ਸੀਟ ਬੈਲਟ ਲਾਉਣੀ ਸ਼ੁਰੂ ਕਰੋ। ਜੇ ਉਸ ਤੋਂ ਬਾਅਦ ਜਦੋਂ ਇਹ ਅਵੇਅਰਨੈਸ ਦਾ ਸਮਾਂ ਖਤਮ ਹੋ ਜਾਏਗਾ, ਉਸ ਤੋਂ ਬਾਅਦ ਕਾਨੂੰਨ ਮੁਤਾਬਕ ਜਿਹੜਾ ਵਾ ਉਹਨਾਂ ਦੇ ਚਲਾਨ ਕੱਟੇ ਜਾਣਗੇ, ਉਹਨਾਂ ਨੂੰ ਜੁਰਮਾਨਾ ਕੀਤਾ ਜਾਏਗਾ।
ਕਈ ਲੋਕ ਅੱਜ ਫਰੰਟ ਸੀਟ ਤੇ ਬਹਿ ਕੇ ਵੀ ਬੈਲਟ ਨਹੀਂ ਲਗਾ ਰਹੇ ਜੀ, ਕਿੰਨਾ ਜੁਰਮਾਨੇ ਦਾ ਫਰਕ ਪਏਗਾ ਅਗਲੀ ਸੀਟ ਦਾ ਤੇ ਪਿਛਲੀ ਸੀਟ ਦਾ?
ਭਾਰੀ ਜੁਰਮਾਨੇ ਦਾ ਫਰਕ ਪਏਗਾ ਜੀ। ਦੇਖੋ, ਫਰੰਟ ਸੀਟ ਦੇ ਉੱਤੇ ਜਿਹੜੇ ਸੀਟ ਬੈਲਟ ਨਹੀਂ ਲਾਉਂਦੇ, ਕਈ ਵਾਰ ਹੁੰਦਾ ਕਿ ਉਹ ਕੁਝ ਕਾਰਨਾਂ ਕਰਕੇ ਕੋਈ ਮੈਡੀਕਲ ਕਾਰਨ ਕਈਆਂ ਨੂੰ ਹੁੰਦੀ ਆ, ਲੇਕਿਨ ਮੈਂ ਦੇਖਣ 'ਚ ਆਇਆ ਕਿ ਕਾਫੀ ਲੋਕ ਜਿਹੜੇ ਆ ਉਹ ਲਾਉਂਦੇ ਆ। ਕਈ ਜਿਹੜੇ ਆ ਜਿਹੜੇ ਇਹਨਾਂ ਨੂੰ ਆਦੀ ਨਹੀਂ ਹੈਗੇ, ਉਹਨਾਂ ਦੇ ਅਸੀਂ ਅਕਸਰ ਚਲਾਨ ਕੱਟਦੇ ਆ। ਔਰ ਹੁਣ ਜਿਹੜਾ ਨਵਾਂ ਨੌਜਵਾਨ ਪੀੜ੍ਹੀ ਆ ਰਹੀ ਹੈ, ਇਸ ਕਾਨੂੰਨ ਨੂੰ ਕਾਫੀ ਪਾਲਣਾ ਕਰ ਰਹੀ ਹੈ।
ਠੀਕ। ਥੋੜ੍ਹਾ।